ਤੇ ਦਿਨ ਦਿਹਾੜੇ ਇੱਕ ਜੋੜੇ ਵੱਲੋਂ ਗੁਰੂ ਘਰ ਚੋਂ ਗੋਲਕ ਚੋਰੀ ਕੀਤੀ ਗਈ ਹੈ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਬੁਰਕਾ ਪਾ ਕੇ ਆਈ ਇੱਕ ਔਰਤ ਵੱਲੋਂ ਗੁਰਦੁਆਰਾ ਸਾਹਿਬ ਚੋਂ ਚੋਰੀ ਕਰ ਲਈ ਗਈ। ਉਸ ਦਾ ਪਤੀ ਵੀ ਉਸ ਦੇ ਨਾਲ ਸੀ ਅਤੇ ਦੋਵਾਂ ਵੱਲੋਂ ਗੁਰੂ ਘਰ 'ਚ ਲੱਗੀ ਗੋਲਕ ਨੂੰ ਚੋਰੀ ਕਰ ਲਿਆ ਗਿਆ। ਇਹ ਘਟਨਾ ਸ਼ਾਮ ਦੇ ਕਰੀਬ 5 ਵਜੇ ਵਾਪਰੀ ਹੈ, ਜਦੋਂ ਕਿ ਬੁਰਕਾ ਪਾ ਕੇ ਆਈ ਇੱਕ ਔਰਤ ਗੁਰੂ ਘਰ ਵਿੱਚ ਦਾਖਲ ਹੋਈ, ਜਿਸ ਤੋਂ ਬਾਅਦ ਉਸ ਦਾ ਪਤੀ ਵੀ ਉਸ ਦੇ ਪਿੱਛੇ ਪਿੱਛੇ ਆਇਆ ਅਤੇ ਦੋਵਾਂ ਵੱਲੋਂ ਗੋਲਕ ਚੋਰੀ ਕਰ ਲਈ ਗਈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਰਿਕਾਰਡ ਹੋਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਔਰਤ ਅਤੇ ਉਸ ਦੇ ਪਤੀ ਵੱਲੋਂ ਕਿਵੇਂ ਦਿਨ ਦਿਹਾੜੇ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਚੋਰੀ ਕੀਤੀ ਗਈ ਹੈ।
ਤੇ ਤਸਵੀਰਾਂ ਇੰਗਲੈਂਡ ਦੇ ਕਿਸੇ ਗੁਰੂ ਘਰ ਦੀਆਂ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਸਾਫ਼ ਨਹੀਂ ਹੋ ਸਕਿਆ ਕਿ ਇੰਗਲੈਂਡ 'ਚ ਕਿਸ ਗੁਰੂ ਘਰ ਵਿੱਚ ਇਸ ਜੋੜੇ ਵੱਲੋਂ ਚੋਰੀ ਕੀਤੀ ਗਈ ਹੈ। ਦਰਅਸਲ 12 ਜੁਲਾਈ 2024 ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਦੋਵੇਂ ਪਤੀ ਪਤਨੀ ਗੁਰੂ ਘਰ 'ਚ ਦਾਖਲ ਹੋਏ ਸੀ ਅਤੇ ਉਹਨਾਂ ਵੱਲੋਂ ਗੁਰਦੁਆਰੇ 'ਚ ਰੱਖੇ ਗੋਲਕ ਨੂੰ ਚੋਰੀ ਕਰ ਲਿਆ ਗਿਆ। ਸੀਸੀਟੀਵੀ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪਹਿਲਾਂ ਦੋਵਾਂ ਵੱਲੋਂ ਗੋਲਕ ਨੂੰ ਬੁਰਕੇ ਵਿੱਚ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੋਲਕ ਵੱਡਾ ਹੋਣ ਕਾਰਨ ਉਸ ਦੇ ਬੁਰਕੇ ਵਿੱਚ ਨਹੀਂ ਆਇਆ। ਇਸ ਲਈ ਦੋਵੇਂ ਗੋਲਕ ਨੂੰ ਚੱਕ ਕੇ ਰਫੂ ਚੱਕਰ ਹੋ ਗਏ।
ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਇਹ ਵੀਡੀਓ ਇੰਗਲੈਂਡ ਦੇ ਕਿਸ ਗੁਰਦੁਆਰਾ ਸਾਹਿਬ ਦੀ ਹੈ, ਇਹ ਫਿਲਹਾਲ ਸਾਫ਼ ਨਹੀਂ ਹੋ ਸਕਿਆ, ਪਰ ਦੂਜੇ ਪਾਸੇ ਇਸ ਵੀਡੀਓ ਨੂੰ ਦੇਖ ਕੇ ਸਿੱਖ ਸੰਗਤਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ। Bureau report, Central Punjab TV.